ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਣ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹੇ, ਅਣਕ ਰੰਗ ਨਾਨਾ ਦ੍ਰਿਸ਼ਟਾਹੇ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਵਿਸ਼ਰਾਮ। ਸੁਨ ਸਮਾਧ ਅਨਹਦ ਤਹਿ ਨਾਦ, ਕਹਿਣ ਨ ਜਾਈ ਅਚਰਜ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਚੱਲ ਰਹੀ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਤੇਈਵੀਂ ਅਸ਼ਟਪਦੀ ਆਰੰਭ ਕਰਦੇ ਹਾਂ, ਜਿਸ ਦਾ ਸ਼ਲੋਕ ਅਤੇ ਪਹਿਲੇ ਪਦੇ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਬਚਨਾਂ ਰਾਹੀਂ, ਤੇਈਵੀਂ ਅਸ਼ਟਪਦੀ ਰਾਹੀਂ ਕੀ ਉਪਦੇਸ਼ ਬਖਸ਼ਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜਿਸ ਮਨੁੱਖ ਨੂੰ ਸਤਿਗੁਰਾਂ ਨੇ ਗਿਆਨ ਦਾ ਸੁਰਮਾ ਬਖਸ਼ਿਸ਼ ਕੀਤਾ, ਮਤਲਬ ਗਿਆਨ ਦੀ ਬਖਸ਼ਿਸ਼ ਕੀਤੀ, ਸੁਰਤ ਦੀ ਅੱਖ ਵਿੱਚ ਜਿਨ੍ਹਾਂ ਦੇ ਸਤਿਗੁਰ ਨੇ ਗਿਆਨ ਦਾ, ਬ੍ਰਹਮ ਗਿਆਨ ਦਾ ਸੁਰਮਾ ਪਾਇਆ, ਉਹਨਾਂ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਰੂਪੀ ਨਾਸ ਹੋ ਗਿਆ ਹੈ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਇਹ ਗੱਲ ਹਰੀ ਦੀ ਕਿਰਪਾ ਸਦਕਾ ਪਰਮੇਸ਼ਰ ਦੇ ਪਿਆਰਿਆਂ ਦਾ ਮਿਲਾਪ ਹੁੰਦਾ ਹੈ। ਜਦੋਂ ਅਕਾਲ ਪੁਰਖ ਦੀ ਕਿਰਪਾ ਨਾਲ ਰੱਬ ਦੇ ਪਿਆਰਿਆਂ ਸੰਤਾਂ ਗੁਰਮੁਖਾਂ ਦੇ ਨਾਲ ਮੇਲ ਹੋਇਆ, ਤਾਂ ਉਹਨਾਂ ਨੇ ਸਾਡੇ ਮਨ ਦੇ ਵਿੱਚ ਗਿਆਨ ਦਾ ਚਾਨਣ ਕਰ ਦਿੱਤਾ, ਗਿਆਨ ਦਾ ਸੁਰਮਾ ਪਾ ਦਿੱਤਾ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ। ਜਦੋਂ ਮੈਂ ਸੰਤਾਂ ਦੀ ਸੰਗਤ ਕੀਤੀ, ਗੁਰੂ ਦੀ ਸੰਗਤ ਕੀਤੀ, ਉਹਨਾਂ ਦੇ ਕੋਲ ਬੈਠ ਕੇ ਅਕਾਲ ਪੁਰਖ ਨੂੰ ਵੇਖਣਾ ਕੀਤਾ, ਤਾਂ ਉਹਨਾਂ ਨੇ ਮੈਨੂੰ ਆਪਣੇ ਅੰਦਰੋਂ ਹੀ ਉਸ ਅਕਾਲ ਪੁਰਖ ਦੇ ਦਰਸ਼ਨ ਕਰਵਾਏ, ਵਿਖਾਉਣਾ ਕੀਤਾ। ਮਤਲਬ ਕਿ ਉਹ ਵੇਖਿਆ ਤਾਂ ਨਹੀਂ ਜਾਂਦਾ, ਪਰ ਉਹਨਾਂ ਨੇ ਵੇਖਣ ਦਾ ਰਸਤਾ ਦੱਸ ਦਿੱਤਾ ਹੈ, ਅਨੁਭਵ ਕਰਨ ਦਾ ਰਸਤਾ ਦੱਸਿਆ ਹੈ। ਚੱਕਰ ਚਿਹਰੇ ਵਰਨ ਜਾਤ ਅਰ ਪਾਤ ਨਾਹਿਨ ਜਿਹੇ, ਰੂਪ ਰੰਗਾ ਰੇਖ ਪੇ ਕੋ ਕਹਿ ਨਾ ਸਕਤ ਕਹੇ ਅਨੁਭਵ ਪ੍ਰਕਾਸ਼। ਉਹਨੂੰ ਅਨੁਭਵ ਕੀਤਾ ਜਾਂਦਾ ਹੈ, ਅਨੁਭਵ ਦੇ ਵਿੱਚ ਉਹਦਾ ਪ੍ਰਕਾਸ਼ ਹੁੰਦਾ ਹੈ। ਜਾਂ ਦਸਵੇਂ ਪ੍ਰੀਤਮ ਜੀ ਨੇ ਉਹ ਵੀ ਕਿਹਾ, ਕਾਨ ਸੁਣੈ ਪਹਿਚਾਨ ਨਾ ਤਿਨਸੋ, ਲਿਵ ਲਾਗੀ ਮੋਰੀ ਪਗ ਇਨਸਿਓ। ਮੇਰੀ ਉਹਨਾਂ ਦੇ ਚਰਨਾਂ ਦੇ ਨਾਲ ਲਿਵ ਲੱਗੀ ਹੋਈ ਹੈ ਕਿ ਉਹਨੂੰ ਮੈਂ ਕੰਨਾਂ ਦੇ ਨਾਲ ਸੁਣ ਰਿਹਾ ਹਾਂ। ਪਹਿਚਾਣ ਨਹੀਂ ਹੈ, ਪਹਿਚਾਣ ਦਾ ਮਤਲਬ ਕੋਈ ਸਰੂਪ ਹੋਵੇ, ਸਰੀਰ ਹੋਵੇ ਤਾਂ ਪਹਿਚਾਣ ਹੋਵੇ। ਇਸ ਕਰਕੇ ਉਹਦੀ ਪਛਾਣ ਕੋਈ ਨਹੀਂ, ਪਰ ਮੈਂ ਉਹਦੇ ਨਾਲ ਜੁੜਿਆ ਨੂੰ ਅਨੁਭਵ ਕਰਦਾ ਕੰਨਾਂ ਦੇ ਨਾਲ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਜਦੋਂ ਗੁਰਮੁਖਾਂ ਦੀ ਸੰਗਤ ਕਰਕੇ ਮੈਂ ਆਪਣੇ ਅੰਦਰੋਂ ਉਸ ਅਕਾਲ ਪੁਰਖ ਨੂੰ ਵੇਖਣਾ ਕੀਤਾ, ਤਾਂ ਮੈਨੂੰ ਉਸ ਪ੍ਰਭੂ ਦਾ ਨਾਮ ਚੰਗਾ ਲੱਗਣ ਲੱਗ ਪਿਆ, ਪਿਆਰਾ ਲੱਗਣ ਲੱਗ ਪਿਆ, ਕਿਉਂਕਿ ਪਤਾ ਲੱਗ ਗਿਆ ਉਹ ਪਰਮੇਸ਼ਰ ਕਿਆ ਹੈ।
ਸਗਲ ਸਮਗਰੀ ਏਕਸ ਘਟ ਮਾਹੇ। ਔਰ ਨਾਲ ਇਹ ਵੀ ਦਿਖਾ ਦਿੱਤਾ ਮਹਾਂਪੁਰਸ਼ਾਂ ਨੇ, ਬ੍ਰਹਮ ਗਿਆਨੀਆਂ ਨੇ, ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿੰਨਾ ਕੁਝ ਬਾਹਰ ਦੁਨੀਆ ਵਿੱਚ ਹੈ, ਉਨਾ ਹੀ ਕੱਲੇ ਕੱਲੇ ਪਿੰਡੇ ਮਤਲਬ ਸਰੀਰ ਦੇ ਵਿੱਚ ਵੀ ਹੈ। ਸਗਲ ਸਮਗਰੀ ਏਕਸ ਘਟ ਮਾਹੇ, ਅਨਕ ਰੰਗ ਨਾਨਾ ਦ੍ਰਿਸ਼ਟਾਹੇ। ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਜੋ ਸਾਰੇ ਜੀਵਾਂ ਦੇ ਵਿੱਚ ਵਿਰਾਜਮਾਨ ਹਨ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਉਸ ਪ੍ਰਭੂ ਦੇ ਅਨੇਕਾਂ ਤਮਾਸ਼ੇ, ਅਨੇਕਾਂ ਰੰਗ, ਨਾਨਾ ਭਾਵ ਤਰ੍ਹਾਂ ਤਰ੍ਹਾਂ ਦੇ ਰੰਗ ਵਿਖਾਏ। ਜਦੋਂ ਮੈਨੂੰ ਉਸ ਪਰਿਪੂਰਨ ਪਰਮੇਸ਼ਰ ਦੇ ਬਾਰੇ ਪਤਾ ਲੱਗਿਆ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਵਿਸ਼ਰਾਮ। ਔਰ ਜਦੋਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਖਜ਼ਾਨਾ ਪ੍ਰਭੂ ਦਾ ਨਾਮ ਮੈਨੂੰ ਪ੍ਰਾਪਤ ਹੋਇਆ ਅੰਮ੍ਰਿਤਮਈ। ਅੰਮ੍ਰਿਤ ਦਾ ਮਤਲਬ ਹੈ ਜੋ ਮਰਨ ਤੋਂ ਬਾਹਰ ਹੈ, ਜੰਮਣ ਮਰਨ ਵਿੱਚ ਨਹੀਂ ਆਉਂਦਾ। ਅੰਮ੍ਰਿਤ ਦਾ ਮਤਲਬ ਹੈ ਸਵਾਦਲਾ, ਅਮਰ ਕਰ ਦੇਣ ਵਾਲਾ, ਉਹ ਅਨੇਕਾਂ ਰਸਾਂ ਦੇ ਵਿੱਚ ਵਰਤਣ ਵਾਲਾ ਪਰਮੇਸ਼ਰ ਦਾ ਨਾਮ ਹੈ ਜਿਹੜਾ। ਜਦੋਂ ਮੈਨੂੰ ਉਸ ਦੀ ਪ੍ਰਾਪਤੀ ਹੋਈ ਤਾਂ ਪਤਾ ਲੱਗਿਆ ਕਿ ਉਹ ਤਾਂ ਸਰੀਰਾਂ ਦੇ ਵਿੱਚ ਹੀ ਹੁੰਦਾ ਹੈ, ਸਭ ਦੇ ਅੰਦਰ ਹੀ ਹੁੰਦਾ ਹੈ। ਇਸ ਕਰਕੇ ਉਹਨੂੰ ਆਪਣੇ ਅੰਦਰੋਂ ਹੀ ਵੇਖਿਆ ਜਾ ਸਕਦਾ ਹੈ। ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਪਰਿਵਾਰ ਦੇ ਘਰ ਵਿੱਚ ਰੋਜ਼ਾਨਾ ਰੱਬ ਦੀਆਂ ਬੜੀਆਂ ਗੱਲਾਂ ਚੱਲਦੀਆਂ ਸਨ। ਇੱਕ ਬੱਚਾ ਬੜਾ ਪ੍ਰਭਾਵਿਤ ਹੋਇਆ ਛੋਟਾ, ਉਹ ਕਹਿਣ ਲੱਗਿਆ ਮੈਂ ਤਾਂ ਰੱਬ ਦੇ ਨਾਲ ਰੋਟੀ ਖਾਊਂਗਾ। ਪਰਿਵਾਰ ਕਹਿਣ ਲੱਗਿਆ ਵੀ ਐਦਾਂ ਨਹੀਂ ਉਹ ਦਿਸਿਆ ਕਰਦਾ, ਤੂੰ ਪ੍ਰਸ਼ਾਦਾ ਛਕ ਲੈ। ਪਰ ਉਹ ਜਿੱਦ ਫੜ ਕੇ ਬਹਿ ਗਿਆ, ਕਹਿੰਦਾ ਮੈਂ ਤਾਂ ਪਰਮੇਸ਼ਰ ਦੇ ਨਾਲ ਹੀ ਰੋਟੀ ਖਾਵਾਂਗਾ, ਇਕੱਠੇ ਖਾਵਾਂਗੇ। ਜਿਵੇਂ ਧੰਨੇ ਭਗਤ ਨੇ ਕਹਿ ਦਿੱਤਾ, ਮਹਾਰਾਜ ਜੇ ਤੁਸੀਂ ਪ੍ਰਸ਼ਾਦਾ ਨਹੀਂ ਛਕਦੇ ਤੇ ਮੈਂ ਵੀ ਨਹੀਂ ਛਕਦਾ। ਚਲੋ ਇਹ ਗੱਲਬਾਤ ਹੋਈ, ਪਰਿਵਾਰ ਨੇ ਬੱਚੇ ਨੂੰ ਸਕੂਲ ਭੇਜ ਦਿੱਤਾ ਟਿਫਨ ਬੰਦ ਕਰਕੇ, ਔਰ ਬੱਚਾ ਸਕੂਲ ਚਲਿਆ ਗਿਆ ਤੇ ਬੱਚੇ ਨੇ ਜਿੱਦ ਫੜੀ ਹੋਈ ਸੀ, ਮਨ ਵਿੱਚ ਠਾਣ ਲਿਆ ਵੀ ਅੱਜ ਰੱਬ ਦੇ ਨਾਲ ਹੀ ਰੋਟੀ ਖਾਣੀ ਆ, ਇਕੱਠੇ ਖਾਵਾਂਗੇ। ਜਦ ਛੁੱਟੀ ਹੋਈ ਡੇਢ ਕੁ ਵਜੇ ਸਕੂਲੋਂ ਨਿਕਲਿਆ, ਇੱਕ ਨਹਿਰ ਦੇ ਕਿਨਾਰੇ ਕਿਨਾਰੇ ਚੱਲ ਪਿਆ ਦੂਰ।
ਕਾਫੀ ਦੂਰ ਚਲਿਆ ਗਿਆ। ਨਹਿਰ ਦੇ ਕਿਨਾਰੇ ਜਾ ਕਰਕੇ ਕੀ ਦੇਖਦਾ ਹੈ, ਇੱਕ ਦਰਖਤ ਦੇ ਹੇਠਾਂ ਇੱਕ ਬਜ਼ੁਰਗ ਬੈਠਾ ਹੈ ਔਰ ਸੋਚਿਆ ਕਿ ਸ਼ਾਇਦ ਇਹ ਬਜ਼ੁਰਗ ਹੀ ਰੱਬ ਹੈ ਔਰ ਮੇਰੇ ਨਾਲ ਪ੍ਰਸ਼ਾਦਾ ਛਕਣ ਆਇਆ। ਔਰ ਬੱਚਾ ਉਸ ਬਜ਼ੁਰਗ ਨੂੰ ਜਾ ਕਹਿੰਦਾ, ਬਾਬਾ ਜੀ ਪ੍ਰਸ਼ਾਦਾ ਛਕੋਗੇ? ਅੱਗੋਂ ਉਹਨੂੰ ਵੀ ਭੁੱਖ ਲੱਗੀ ਸੀ, ਕਹਿੰਦਾ ਜ਼ਰੂਰ ਛਕੂੰਗਾ, ਮੈਨੂੰ ਭੁੱਖ ਬਹੁਤ ਲੱਗੀ ਹੈ। ਕਹਿੰਦਾ ਬੱਚਾ ਉਸ ਦੇ ਕੋਲ ਬੈਠ ਗਿਆ, ਟਿਫਨ ਖੋਲ੍ਹਿਆ ਤੇ ਪਹਿਲਾਂ ਉਸ ਨੂੰ ਪ੍ਰਸ਼ਾਦਾ ਫੜਾਇਆ, ਉਹਨਾਂ ਨੇ ਛਕ ਲਿਆ, ਫਿਰ ਆਪ ਛਕਣ ਲੱਗਿਆ। ਕਹਿੰਦਾ ਜੀ ਇੱਕ ਹੋਰ ਲੈ ਲਓ, ਇੱਕ ਹੋਰ ਦੇ ਦਿੱਤਾ। ਤਿੰਨ ਪ੍ਰਸ਼ਾਦੇ ਸਨ, ਦੋ ਬਜ਼ੁਰਗ ਨੂੰ ਛਕਾ ਦਿੱਤੇ, ਇੱਕ ਆਪ ਛਕ ਲਿਆ। ਔਰ ਉਹ ਬਜ਼ੁਰਗ ਉੱਥੋਂ ਚਲਿਆ ਗਿਆ ਤੇ ਬੱਚਾ ਘਰ ਵੱਲ ਆ ਗਿਆ। ਬਜ਼ੁਰਗ ਕਹਿਣ ਲੱਗਿਆ, ਬੇਟਾ ਹੁਣ ਤੂੰ ਘਰ ਚਲਿਆ ਜਾ, ਤੇਰੇ ਘਰ ਦੇ ਉਡੀਕਦੇ ਹੋਣਗੇ। ਜਦੋਂ ਬੱਚਾ ਘਰ ਆਇਆ ਤਾਂ ਘਰੇ ਵਾਕਿਆ ਹੀ ਚਿੰਤਾ ਹੋਈ ਪਈ ਸੀ ਕਿ ਬੱਚਾ ਮੁੜ ਕੇ ਆਇਆ ਨਹੀਂ, ਕਿਧਰ ਚਲਿਆ ਗਿਆ। ਮਾਂ ਨੇ ਭੱਜ ਕੇ ਗਲਵੱਕੜੀ ਚ ਲਿਆ ਤੇ ਪੁੱਛਦੀ ਸੀ, ਪੁੱਤ ਕਿੱਥੇ ਚਲਿਆ ਗਿਆ ਸੀ ਤੂੰ? ਕਹਿੰਦਾ, ਬੇਬੇ ਅੱਜ ਮੈਂ ਰੱਬ ਦੇ ਨਾਲ ਰੋਟੀ ਖਾ ਕੇ ਆਇਆ, ਅੱਜ ਮੈਨੂੰ ਜੰਗਲ ਵਿੱਚ ਬੈਠਾ ਪ੍ਰਮਾਤਮਾ ਮਿਲ ਗਿਆ ਤੇ ਪਰ ਅੱਜ ਕੱਲ੍ਹ ਰੱਬ ਤਾਂ ਬਹੁਤ ਬੁੱਢਾ ਹੋ ਗਿਆ, ਚਿਹਰੇ ਤੇ ਝੁਰੜੀਆਂ ਪੈ ਚੁੱਕੀਆਂ ਨੇ। ਤਾਂ ਗੁਰੂ ਪਿਆਰਿਓ, ਇਹ ਬੱਚਾ ਤਾਂ ਘਰੇ ਆ ਕੇ ਏਦਾਂ ਕਹਿੰਦਾ ਕਿ ਮੈਂ ਰੱਬ ਨਾਲ ਰੋਟੀ ਖਾ ਕੇ ਆਇਆ। ਤੇ ਉਹ ਬਜ਼ੁਰਗ ਜਦ ਗਿਆ ਕਿਤੇ ਨਗਰ ਵੱਲ, ਜਿੱਥੇ ਕਿਸੇ ਨੂੰ ਮਿਲਦਾ ਉੱਥੇ ਜਾ ਕੇ ਕਹਿੰਦਾ, ਮੈਨੂੰ ਅੱਜ ਰੱਬ ਮਿਲਿਆ ਬੱਚੇ ਦੇ ਰੂਪ 'ਚ, ਮੈਨੂੰ ਭੁੱਖ ਲੱਗੀ ਸੀ, ਮੇਰੇ ਕੋਲ ਆ ਕੇ ਮੈਨੂੰ ਪ੍ਰਸ਼ਾਦਾ ਛਕਾ ਕੇ ਗਿਆ। ਤੋ ਇਹ ਭਾਵਨਾ ਦੀ ਗੱਲ ਹੈ, ਕੁਦਰਤ ਕਰਕੇ ਵਸਿਆ ਸੋਏ ਵਸਦਾ ਸਾਰਿਆਂ ਵਿੱਚ ਹੀ ਆ, ਲੋੜ ਤਾਂ ਵੇਖਣ ਦੀ ਹੈ। ਜਿਵੇਂ ਨਾਮਦੇਵ ਜੀ ਨੇ ਬਹੱਤਰ ਵਾਰੀ ਉਹਦੇ ਦਰਸ਼ਨ ਕੀਤੇ ਤਾਂ ਪਤਾ ਲੱਗਿਆ, ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਇਸ ਕਾ ਵਿਸ਼ਰਾਮ। ਉਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਦਾ ਮਾਲਕ ਜੋ ਪਰਮੇਸ਼ਰ ਦਾ ਨਾਮ ਹੈ, ਅਸਲ ਦੇ ਵਿੱਚ ਸਾਡੇ ਹਿਰਦੇ ਦੇ ਵਿੱਚ ਹੀ ਹੈ, ਕਿਧਰੇ ਬਾਹਰ ਨਹੀਂ ਹੈ। ਸੁਨ ਸਮਾਦ ਅਨਹਤ ਤਹਿ ਨਾਦ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਮਨੁੱਖ ਦੇ ਅੰਦਰ ਸੁਰਤ ਵਿੱਚ ਅਫਰ ਅਵਸਥਾ ਵਿੱਚ ਰਹਿੰਦਾ ਹੈ। ਬਾਬਾ ਪੀਪਾ ਜੀ ਵੀ ਕਹਿੰਦੇ ਹਨ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਾਤੈ, ਸਤਿਗੁਰ ਹੋਏ ਲਖਾਵੈ। ਇਹ ਜੀਵ ਹੀ ਪਰਮੇਸ਼ਰ ਹੈ, ਪਰਮੇਸ਼ਰ ਦਾ ਸਰੂਪ ਹੈ, ਪਰਮੇਸ਼ਰ ਦੀ ਅੰਸ਼ ਹੈ। ਜਦੋਂ ਗੁਰੂ ਸੋਝੀ ਦਿੰਦਾ, ਪਾਤਸ਼ਾਹ ਜੀ ਕਹਿੰਦੇ ਉਸ ਮਨੁੱਖ ਦੇ ਅੰਦਰ ਅਫੁਰਤ ਸੁਰਤ ਜੁੜੀ ਰਹਿੰਦੀ ਹੈ। ਜਦੋਂ ਮੈਨੂੰ ਗੁਰੂ ਨੇ ਦੱਸਿਆ ਗਿਆਨ ਅੰਜਨ ਗੁਰ ਦੀਆ, ਜਦੋਂ ਗਿਆਨ ਨੇ ਅੱਖਾਂ ਸੁਰਮਾ ਪਾਇਆ ਗਿਆਨ ਦਾ, ਕਹਿ ਨ ਜਾਈ ਅਚਰਜ ਬਿਸਮਾਦ। ਤਾਂ ਮੈਂ ਉਸ ਵਿਸਮਾਦ ਨੂੰ, ਉਸ ਅਵਸਥਾ ਨੂੰ, ਉਸ ਸਵਾਦ ਨੂੰ ਦੱਸ ਨਹੀਂ ਸਕਦਾ, ਉਸ ਰਸ ਨੂੰ। ਐਸਾ ਅਚਰਜ ਵਿਸਮਾਦ ਰੂਪੀ ਰਸ ਹੈ। ਤਿਨ ਦੇਖਿਆ ਜਿਸ ਆਪ ਦਿਖਾਏ। ਉਹ ਨਾਮ ਦਾ ਰਸ ਹਰੇਕ ਨੂੰ ਸਮਝ ਨਹੀਂ ਆਉਂਦਾ, ਇਹ ਤਾਂ ਜਿਸ ਨੂੰ ਉਹ ਦਿਖਾ ਦਿੰਦਾ ਹੈ ਉਸੇ ਨੂੰ ਸਮਝ ਆਉਂਦਾ ਹੈ, ਉਸੇ ਨੂੰ ਪਤਾ ਲੱਗਦਾ ਉਹ ਕੈਸਾ ਰਸ ਹੈ। ਤੇ ਜਿਹਨੂੰ ਉਹ ਆਪ ਵਿਖਾ ਦਿੰਦਾ ਹੈ, ਨਾਨਕ ਤਿਸ ਜਨ ਸੋਝੀ ਪਾਏ, ਉਹਨਾਂ ਨੂੰ ਹੀ ਉਸ ਗੱਲ ਦੀ ਸਮਝ ਆਉਂਦੀ ਹੈ ਵੀ ਇਹ ਨਾਮ ਦਾ ਰਸ ਏਦਾਂ ਹੈ। ਇਹ ਸੀ ਤੇਈਵੀਂ ਅਸ਼ਟਪਦੀ ਦਾ ਸਲੋਕ ਅਤੇ ਪਹਿਲਾ ਪਦਾ। ਅੱਗੇ ਦੂਸਰਾ ਪਦਾ ਆਰੰਭ ਹੁੰਦਾ ਹੈ, ਸੋ ਅੰਤਰ ਸੋ ਬਾਹਰ ਅਨੰਤ। ਜਿਸ ਨੂੰ ਅਸੀਂ ਆਪਣੇ ਅੰਦਰੋਂ ਦੇਖ ਲਿਆ, ਫਿਰ ਉਹ ਬਾਹਰ ਵੀ ਦਿਖਾਈ ਕਿਵੇਂ ਦਿੰਦਾ ਹੈ, ਇਹ ਸਤਿਗੁਰੂ ਜੀ ਅਗਲੇ ਤੀਸਰੇ ਦੂਸਰੇ ਪਦੇ ਵਿੱਚ ਬਿਆਨ ਕਰਦੇ ਹਨ। ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।